ਪੁੱਤ ਮੈਂ ਛਿਆ ਛਿਆ ਧੀਆਂ ਤੋਂ ਪੁੱਤ ਲਿਆ, ਮੈਂ ਰੁਲ ਗਈ। ਮੇਰੇ ਪੁੱਤ ਨੇ ਕਦੀ ਮੈਨੂੰ ਮੰਜੇ ਤੇ ਨਹੀਂ ਪੈਣ ਦਿੱਤਾ। ਨਹੀਂ ਪੁੱਤ ਰੋਲਣਾ ਹੂੰ ਮੈਨੂੰ, ਮੈਨੂੰ ਸੰਭਾਲ ਜਾਨੋ, ਤੂੰ ਨਾ ਜਾਨੋ।
ਵਾਹ।
ਪਕਾ ਕੇ ਦੇ ਜਾਂਦੀ, ਕਦੀ ਇੱਧਰੋਂ ਪਕਾ ਕੇ ਦੇ ਜਾਂਦੀਆਂ ਸੀ।
ਹਾਂਜੀ ਹਾਂਜੀ। ਤਾਂ ਇੱਕੋ ਇੱਕ ਪੁੱਤ ਸੀ?
ਇੱਕੋ ਇੱਕੋ ਹੀ
ਇੱਕੋ ਪੁੱਤ ਤੇ ਛੇਆਂ ਭੈਣਾਂ ਤੋਂ ਇੱਕ ਪੁੱਤ ਹੋਇਆ।
ਇੱਕ ਹੋਇਆ ਛਿਆਂ ਤੋਂ। ਮੈਂ ਬੜਾ ਤਰਸ ਤਰਸ ਕੇ ਤਰਸੀਏ ਖਾ ਖਾ ਕੇ ਲਿਆ। ਮੇਰੇ ਸੱਸ ਸਹੁਰੇ ਨੇ ਇਹ ਪੁੱਤ ਬਾਰੇ ਮੈਨੂੰ ਬਾਹਰ ਕੱਢ ਦਿੱਤਾ ਸੀ। ਆ ਉੱਠੀ ਨਾ, ਮੈਂ ਮੰਜਾ ਨਹੀਂ ਛੱਡਿਆ ਜੋ ਪੁੱਤ ਮਰ ਗਿਆ। ਰਾਤ ਬੂਹੇ ਲਵੇ ਨਹੀਂ ਉੱਠ ਉੱਠ।
ਇਹਨਾਂ ਜੀ ਜ਼ਿਮੀਂਦਾਰਾ ਕਰ ਕਰਕੇ ਪਾਲਿਆ।
ਆਪਣੇ ਬੱਚੇ ਪਾਲੇ।
ਬੜਾ ਚਿਰ ਇਹਨੂੰ ਮੈਂ ਕੰਮ ਨਹੀਂ ਕਰਦਾ, ਐਡਾ ਲਾਡਲਾ ਰੱਖਿਆ ਸੀ। ਸ਼ਾਂਤੀ ਕੋਈ ਨਹੀਂ।
ਉਹਨੂੰ ਆਂਦਾ ਦਿਹਾੜੀ ਕਰਨ ਨਾ ਜਾਈ। ਜੇ ਮੈਂ ਕਿਸੇ ਦਾ ਖੋਹੂੰਗੀ ਤੇ ਮੇਰਾ ਖੋਇਆ ਜੋ ਤਾਂ ਮੈਂ ਕੀ ਕਰੂੰਗੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਠੀਕ ਠਾਕ ਜੀ?
ਠੀਕ ਹੈ, ਤੁਹਾਡੇ ਤੁਹਾਡੇ
ਠੀਕ ਠਾਕ। ਹਾਂਜੀ, ਤੁਹਾਡਾ ਨਾਂ ਕੀ ਪੂਰੀ? ਰਜਨੀ ਹੈ। ਤੇ ਆਹ ਗੁੱਤ ਖੋਲੀ ਹੈ, ਲੈ ਗੁੱਤ ਕਰਦੀ ਤੇਰੀ ਪਹਿਲਾਂ ਹੈ।
ਉੱਥੇ ਅੰਦਰ ਖੇਡਣ ਡਈ ਕਰਦੀ
ਇਹ ਇਸ ਤਰ੍ਹਾਂ ਕਰਕੇ ਇੱਕ ਮੈਂ ਇਹਦੇ ਹੈਰਾਨ ਆ ਨਾ, ਗੁੱਤ ਕਰਦੀ ਤੇਰੀ। ਆਹ ਹੀ ਫਿਰ ਗੁੱਤ ਹੋ ਗਈ ਇਹਦੇ। ਹਾਂਜੀ ਮਾਤਾ, ਦੱਸਿਓ ਫਿਰ ਆਪਣੇ ਬਾਰੇ, ਕੀ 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 ਦੁੱਖ ਵਾ ਤੇ ਕੀ ਅਹ, ਕਿਸ ਤਰ੍ਹਾਂ ਭਾਣਾ ਵਰਤ ਗਿਆ?
ਨਹੀਂ ਨਾ ਪੁੱਤ ਪਤਾ ਹੀ ਐਕਸੀਡੈਂਟ ਹੋਇਆ ਹੈ, ਨਾ ਪੁੱਤ ਦਾ ਪਤਾ ਹੀ ਵੀ ਕਿਸੇ ਨੇ ਮਾਰ ਦਿੱਤਾ ਹੈ।
ਹਾਂ। ਹਾਂਜੀ। ਹੂੰ। ਹਾਂਜੀ।
ਇੱਥੋਂ ਗਿਆ ਦਿਹਾੜੀ ਗਿਆ, ਦਿਹਾੜੀ ਕਰਨ ਗਿਆ ਤੇ ਆਂਦਾ ਮੰਮੀ ਪੈਸੇ ਲੈਣੇ ਆ, ਮੇਲਾ ਸੀ ਇੱਥੇ ਫਜਰੇ 'ਚ, ਤੇ ਆਂਦਾ ਵੀ ਸਵੇਰੇ ਬੱਚਿਆਂ ਨੇ ਪੈਸੇ ਮੰਗਣੇ ਤੇ ਲਿਆਉਣਾ ਹੈ।
ਹਾਂਜੀ। ਹਾਂਜੀ। ਹਾਂਜੀ।
ਮੈਂ ਆਖਿਆ ਮਹਾ ਮੰਗਿਆ ਪ੍ਰਾਹੁਣੇ ਆਉਣੇ ਭਲਕੇ, ਪੁੱਤ ਪੈਸਾ ਧੇਲਾ ਕੋਲ ਕੋਈ ਨਹੀਂ ਆਪਣੇ ਹੈਗਾ।
ਹਾਂਜੀ। ਹਾਂਜੀ।
ਆਂਦਾ ਮੰਮੀ ਮੈਂ ਲੈ ਕੇ ਆ ਜਾਂਦਾ ਤਕਾਲਾ ਨੂੰ, ਆਂਦਾ ਨਾਲ ਦਿਹਾੜੀ ਲਾ ਆਊਂਗਾ ਤੇ ਨਾਲੇ ਉਹਨਾਂ ਜ਼ਿਮੀਂਦਾਰਾਂ ਤੋਂ ਪੈਸੇ ਲੈ ਆਵਾਂ।
ਹਾਂਜੀ। ਹਾਂਜੀ।
ਮੈਂ ਤੱਤੀ ਨੇ ਆਖ ਦਿੱਤਾ ਚਲਿਆ ਜਾ ਲੈ ਆ, ਵੀ ਬੱਚੇ ਵੀ ਤੋੜ ਤੋੜ ਖਾਣਗੇ ਮੇਲੇ 'ਚ।
ਹਾਂਜੀ।
ਉਹ ਮੁੜ ਕੇ ਭੌਂਕੇ ਪੈਸੇ ਲੈਣ ਚਲਿਆ ਗਿਆ, ਪੁੱਤ ਆਇਆ ਨਹੀਂ,
ਹੈ ਨੀ ਉਸ
ਪਤਾ ਨਹੀਂ ਪੈਸਾ ਧੇਲਾ ਲੈ ਆਇਆ ਉਹਨਾਂ ਤੋਂ। ਰਾਜ ਪੁੱਤ ਖੱਪਿਆ ਗਿਆ, ਪਤਾ ਨਹੀਂ ਸਾਨੂੰ ਐਕਸੀਡੈਂਟ ਹੋ ਗਿਆ ਈ, ਸਾਨੂੰ ਨਹੀਂ ਪਤਾ ਪੁੱਤ ਨੂੰ ਕਿਸੇ ਨੇ ਮਾਰ ਘੱਤਿਆ।
ਕੋਈ ਕੋਈ ਵੈਰ ਸੀ ਕੋਈ?
ਵੈਰ ਵੈਰ ਦੁਸ਼ਮਣੀ ਤਾਂ ਕੋਈ ਨਹੀਂ ਹੈਗੀ।
ਇਹ ਇਸ ਗੱਲ ਨੂੰ ਕਿੰਨਾ ਚਿਰ ਹੋ ਗਿਆ?
ਦੋ ਸਾਲ ਹੋ ਗਏ। ਪੁੱਤ ਮੈਂ ਛਿਆ ਛਿਆ ਧੀਆਂ ਤੋਂ ਪੁੱਤ ਲਿਆ, ਮੈਂ ਰੁਲ ਗਈ। ਮੇਰੇ ਪੁੱਤ ਨੇ ਕਦੀ ਮੈਨੂੰ ਮੰਜੇ ਤੇ ਨਹੀਂ ਪੈਣ ਦਿੱਤਾ। ਆਂਦਾ ਨਹੀਂ ਚੱਲ ਮਾਂ, ਜਦੀ ਕਿ ਬਿਮਾਰ ਹੋਣਾ ਪੁੱਤ ਨੇ ਭੱਜ ਜਾਣਾ ਲੈ ਕੇ। ਹੁਣ ਮੈਂ ਦੋ ਦੋ ਘੰਟੇ ਤਿੰਨ ਤਿੰਨ ਘੰਟੇ ਭਾਵੇਂ ਰਵਾਂ ਮੰਜੇ ਤੇ। ਜਵਾਈ ਆਉਂਦੇ ਆ, ਕੱਲ੍ਹ ਪ੍ਰਾਹੁਣਾ ਆਇਆ ਉਹ ਦਵਾ ਦਵਾ ਗਿਆ। ਇਹਨੂੰ ਵਿਚਾਰੇ ਨੂੰ ਸੁਨੇਹਾ ਕਲਾਉਣੀ, ਇਹ ਭੱਜਾ ਆ ਜਾਂਦਾ। ਕੀ ਕਰਾਂ, ਨਾ ਉਹ ਕੰਮ ਕਰਨ ਜੋਗਾ ਨਾ ਮੈਂ ਕਰਨ ਜੋਗੀ।
ਨਹੀਂ ਪੁੱਤ ਰੋਲਣਾ ਹੋ ਮੈਨੂੰ, ਮੈਨੂੰ ਸੰਭਾਲ ਜਾਨੋ। ਮੈਂ ਮਗਰੋਂ ਲੱਥ ਜਾਂਦੀ, ਤੂੰ ਜਿੰਦਾ ਰਹਿਣਾ ਨੂੰ ਦੁਆਰੇ ਮਗਰ।
ਵਾਹਿਗੁਰੂ ਵਾਹਿਗੁਰੂ ਵਾਹਿ
ਤੂੰ ਨਾ ਜਾਨੋ, ਤੂੰ ਮੇਰੇ ਪੁੱਤਾਂ ਦੇ ਸਿਰ ਤੇ, ਧੀਆਂ ਪੁੱਤਾਂ ਦੇ ਸਿਰ ਤੇ ਨਵਾਂ ਨੁਰਾ ਰਹਿਣਾ। ਭੈਣਾਂ ਵੀ ਉਹਦੇ ਆਸਰੇ, ਪੁੱਤ ਮੈਂ ਵੀ ਉਹਦੇ ਆਸਰੇ, ਬੱਚੇ ਵੀ ਉਹਦੇ ਆਸਰੇ। ਔਰਤ ਨੂੰ ਕੁਛ ਨਹੀਂ ਆਖਿਆ। ਸਾਰਾ ਮਹੱਲਾ ਆਖੂ ਮੈਂ ਕਿਤੇ ਲੜ ਕੇ ਨਹੀਂ ਵੇਖਿਆ ਨੂੰਹ ਦੇ ਨਾਲ, ਮੈਂ ਨਾ ਲੜਨ ਵਾਲੀ ਬੁੜੀ ਆ।
ਹਾਂਜੀ। ਹਾਂਜੀ।
ਮੈਂ ਇਹੋ ਆਖਣਾ ਪੁੱਤ ਜੇ ਧੀਆਂ ਤੋਰੀ ਦੀਆਂ ਨਾ ਘਰੋਂ, ਉਹਨਾਂ ਵਰਗੀ ਤੂੰ ਆ।
ਹਾਂਜੀ। ਹਾਂਜੀ।
ਮਨਪ੍ਰੀਤ ਪੁੱਤ ਕੰਮ ਕਰ, ਹੁਣ ਪੁੱਤ ਮਰ ਗਿਆ, ਪੁੱਤ ਬੱਚੇ ਪਾਲ ਜਿਸ ਤਰ੍ਹਾਂ ਤੇਥੋਂ ਪਾਲੇ ਜਾਂਦੇ ਆ।
ਹਾਂਜੀ। ਮਤਲਬ ਕਿੰਨਾ ਕਿੰਨਾ ਚਿਰ ਹੋ ਗਿਆ ਉਹਨਾਂ ਨੂੰ ਗਏ ਨੂੰ ਫਿਰ?
ਸਵੇ
ਜਿਹੜੀ ਇਹਨਾਂ ਦੀ ਵਾਈਫ ਸੀ ਤੁਹਾਡੇ ਬੇਟੇ ਦੀ, ਤੁਹਾਡੀ ਨੂੰਹ ਰਾਣੀ ਸੀ,
ਵਹੁਟੀ ਨੂੰ ਉਹਨੂੰ ਹੋ ਗਿਆ ਅੱਜ ਛੇ ਸੱਤ ਮਹੀਨੇ ਹੋ ਗਏ।
ਤੇ ਸੱਤਾਂ ਮਹੀਨਿਆਂ ਦੇ ਵਿੱਚ ਕੋਈ ਫੋਨ ਫਾਨ ਆਇਆ ਜਾਂ ਕੋਈ ਆਏ ਆ ਕੋਈ?
ਲਿਆਈ ਇਹ ਲੈ ਆਇਆ ਕਰਾਂ, ਲੈ ਆਈ ਸਾਂ।
ਇੱਕ ਵਾਰੀ ਲੈ ਕੇ ਆਏ? ਹਾਂ।
ਮੈਨੂੰ ਸਾਰਾ ਆਂਢ ਗੁਆਂਢ ਆਂਦਾ ਵੀ ਤੇਥੋਂ ਤੇ ਕੰਮ ਨਹੀਂ ਹੁੰਦਾ ਉੱਠ ਕੇ।
ਹਾਂਜੀ।
ਕਦੀ ਵਿਚਾਰੀ ਆ ਵਹੁਟੀ ਰੋਟੀਆਂ ਪਕਾ ਕੇ ਦੇ ਜਾਂਦੀ, ਕਦੀ ਇੱਧਰੋਂ ਪਕਾ ਕੇ ਦੇ ਜਾਂਦੀਆਂ ਸੀ।
ਹਾਂਜੀ। ਹਾਂਜੀ।
ਹਾਰ ਕੇ ਦੋਹਤੀ ਨਿੱਕੀ ਜਿਹੀ ਆਂਦੀ ਵਿਚਾਰੀ।
ਹਾਂ।
ਉਹਨੇ ਆਖਿਆ, ਮੈਂ ਆਖਿਆ ਮੈਨੂੰ, ਮੈਂ ਪੁੱਤ ਰਹਿਣਾ ਨਹੀਂ ਜੋ ਉਹ ਮੁੜ ਕੇ ਭੌਂਕੇ ਨਾ। ਬਾਅਦ ਦੇ ਵਿੱਚ ਜਦੋਂ ਮੈਂ
ਪਾਣੀ ਦੇ ਦਿਓ, ਪਾਣੀ ਲਿਆਓ ਪੁੱਤ,
ਜਾ ਦੇਵਾ ਪਾਣੀ ਜਾ ਲਿਆ।
ਲੈ ਆਈ ਸਾਰੇ ਸਰਪੰਚਾਂ ਮੈਂਬਰਾਂ ਦੇ ਆਖੇ ਲਾ ਕੇ ਲੈ ਆਈ ਹਾਂ ਪੁੱਤ, ਮਹੀਨਾ ਇੱਕ ਰਹੀ ਆ, ਮਹੀਨਾ ਰਹੀ ਆ।
ਜਾਂ ਪੁੱਤ ਪਾਣੀ ਲਿਆਓ। ਹਾਂਜੀ।
ਮੈਂ ਕਿਹਾ ਪੁੱਤ ਵੇਲੇ ਸਿਰ ਘਰ ਆਇਆ ਕਰ, ਆ ਤੇ ਬੱਚਿਆਂ 'ਚ ਆ ਜਾਇਆ ਕਰ।
ਹਾਂਜੀ।
ਆਂਦੀ ਮਾਤਾ ਮੇਰੇ ਤੇ ਰੋਹਬ ਨਾ ਮਾਰੀ।
ਹਾਂ।
ਮੈਂ ਕਿਹਾ ਨਹੀਂ ਪੁੱਤ, ਸਾਰੀ ਜ਼ਿੰਦਗੀ ਨਹੀਂ ਰੋਹਬ ਮਾਰਿਆ ਤੇਰੇ ਤੇ ਮੈਂ।
ਹਾਂਜੀ।
ਜਦੋਂ ਦੀ ਆਈ ਕਦੀ ਮੈਂ ਤੇਰੀ ਭੈਣ, ਕਦੀ ਕਿਤੇ ਮਾਂ ਕਿਤੇ ਨੌਲ ਕੇ ਵੇਖੀ ਹੈ ਨਹੀਂ।
ਹਾਂਜੀ।
ਅਖੇ ਤੂੰ ਆਖੇ ਮੇਰੀ ਮਾਂ ਨੂੰ ਵੱਧ ਮੈਂ ਇਹੋ ਪਿਆਰ ਦਿੰਦੀ ਸਾਂ, ਇਹਦੀ ਮਾਂ ਨਹੀਂ ਹੈਗੀ ਤੇ ਇਹ ਮੈਂ ਮਾਂ ਬਣ ਕੇ
ਹਾਂਜੀ। ਤੁਸੀਂ ਮਾਂ ਬਣ ਕੇ ਵਿਖਾਇਆ ਤੁਸੀਂ। ਹਾਂਜੀ। ਪਰ ਉਹ ਧੀ ਬਣੀ ਨਹੀਂ।
ਨਹੀਂ ਬਣੀ, ਨਹੀਂ ਪੁੱਤ ਬਣੀ, ਨਹੀਂ ਬਣੀ।
ਬੱਚਿਆਂ।
ਮੈਂ ਕਿਤੇ ਇਹਨੇ ਕੋਈ ਗੱਲ ਕਰਨੀ, ਮੈਂ ਆਖਣਾ ਨਾ ਆਖੀ, ਨਾ ਆਖੀ ਇਹਨੂੰ, ਨਾ ਆਖੀ, ਇਹਦੀ ਮਾਂ ਨਹੀਂ ਮਗਰ ਹੈਗੀ, ਇਹਨੂੰ ਨਾ ਠੋਕਰ ਮਾਰੀ। ਇਹ ਵੀ ਮੇਟਰ ਪਲੇ ਨੇ। ਮੈਂ ਮੈਂ ਕਿਹਾ ਮੇਟਰਾਂ ਦੇ ਦੁੱਖ ਬੜੇ ਹੁੰਦੇ ਈ, ਤੇ ਤੂੰ ਇਹ ਕੰਮ ਨਾ ਕਰੀ।
ਹਾਂਜੀ। ਹੂੰ।
ਇਹਨੂੰ ਡੱਕ ਦੇਣਾ,
ਹੂੰ।
ਇਹਨੇ ਚੁੱਪ ਕਰ ਜਾਣਾ। ਮੈਨੂੰ ਆਂਦਾ ਇਹਨੇ ਵਿਗੜ ਜਾਣਾ ਈ, ਤੂੰ ਆਂਦਾ ਆਂਦੀ ਨਹੀਂ ਕੁਛ।
ਹੂੰ।
ਮੈਂ ਆਖਿਆ ਮੈਂ ਜੀ ਕਰਦਾ ਆਖਣ ਨੂੰ, ਇੱਕ ਤਾਂ ਹੈ ਸਿਰੋਂ ਨੰਗੀ।
ਹਾਂਜੀ, ਲੈ ਪੁੱਤ ਪਾਣੀ ਲਓ, ਲਓ ਮੈਂ ਤਾਂ ਪਾਣੀ ਪੀਓ ਪਹਿਲਾਂ, ਤੁਹਾਡਾ ਸਾਹ ਸੁੱਕਦਾ ਤੁਹਾਡਾ। ਹੈਂ।
ਬਾਪਾ ਜੀ।
ਮੈਂ ਆਖਿਆ ਇੱਕ ਤਾਂ ਕਰਮਾਂ ਵਾਲਿਆ ਮਾਂ ਨਹੀਂ ਇਹਦੀ ਹੈਗੀ, ਇੱਕ ਪਤੀ ਤੁਰ ਗਿਆ ਤੇ ਆਪਾਂ ਇਹਨੂੰ ਕੁਛ ਆਖਾਂਗੇ, ਇਹ ਚਲੀ ਜੂਗੀ, ਬੱਚੇ ਰੁਲ ਜਾਣਗੇ, ਬੱਚਿਆਂ ਨੂੰ ਕੌਣ ਕਮਾਊ, ਕੌਣ ਖਵਾਊ?
ਹਾਂ। ਹਾਂਜੀ। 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 ਮੈਂ ਤਾਂ ਹੁਣ ਹੁਣ ਫਿਰ ਜਿਹੜੇ ਮੌਜੂਦਾ ਹਾਲਾਤ ਵੇਖੀਏ ਆਪਾਂ ਕਿ ਬੱਚਿਆਂ ਦਾ ਕੀ ਹੱਲ ਆ ਫਿਰ?
ਬੱਚਿਆਂ ਦਾ ਇਤਨਾ ਹੀ।
ਬੱਚੇ ਸਵੇਰੇ ਜਦੋਂ ਉੱਠਦੇ ਆ, ਪ੍ਰਸ਼ਾਦਾ ਪਾਣੀ ਮੰਗਦੇ ਆ, ਚਾਹ ਪਾਣੀ ਮੰਗਦੇ ਆ, ਜਾਂ ਸਕੂਲੇ ਜਾਣਾ ਹੁੰਦਾ, ਕੌਣ ਤਿਆਰ ਕਰਦਾ ਵਾ?
ਕੀ ਕਰਾਂ, ਕੁੜੀ ਵਿਚਾਰੀ ਆਟਾ ਗੁੰਨ ਦਿੰਦੀ ਆ।
ਕੌਣ ਕੌਣ?
ਆਵੇ ਦੋਤੀ ਕੋਲ ਆਂਦੀ।
ਇਹ ਕਿੰਨੇ ਸਾਲ ਦੀ? ਇੱਧਰ ਆ ਪੁੱਤ, ਇੱਧਰ ਆ, ਇੱਧਰ ਮੇਰਾ ਪੁੱਤ।
ਇਹ ਹੋ ਗਈ ਵਿਚਾਰੀ, ਇਹ ਨਵਾਂ ਸਾਲਾਂ ਦੀ ਹੈ।
ਹੈਂ ਪੁੱਤ, ਕਿੰਨੇ ਸਾਲ ਦੇ ਤੁਸੀਂ?
ਨਵਾਂ।
ਨੌ ਸਾਲ ਦੇ। ਤੇ ਸਾਰਾ ਘਰ ਦਾ ਕੰਮ ਕਰ ਲੈਂਦੇ ਆ?
ਹਾਂਜੀ।
ਰੋਟੀ ਪਾਣੀ ਤੁਸੀਂ ਕਰ ਲੈਂਦੇ ਹੋ?
ਕਰਦੀ ਸਬਜ਼ੀ ਵੀ, ਹਾਂ, ਸਬਜ਼ੀ ਵੀ ਬਣਾਉਂਦੀ ਹੈ।
ਹੈਂ, ਵੇਖੋ ਜੀ, ਵੇਖੋ ਜੀ, ਇੱਕ ਧੀ ਧਿਆਣੀ ਆ ਛੋਟੀ। ਕੀ ਨਾਂ ਪੁੱਤਰ?
ਰੀਵਾ।
ਹੈਂ, ਨੌ ਸਾਲ ਦੀ ਬੇਟੀ ਹੈ ਰੀਵਾ, ਜਿਹੜੀ ਸਾਰਾ ਘਰ ਦਾ ਕੰਮ ਕਰਦੀ ਹੈ।
ਰੀਵਾ।
ਇਸ ਮਾਂ ਦੀ ਦੋਹਤੀ ਹੈ, ਇਸ ਭੈਣ ਦੀ, ਇਹਨਾਂ ਦੀ ਬੇਟੀ ਦੀ ਬੇਟੀ ਹੈ ਗਾੜੀ। ਉਹਨਾਂ ਨੂੰ ਇਸ ਕਰਕੇ ਲਿਆਂਦਾ ਵਾ ਉਸ ਬੇਟੀ ਨੂੰ ਕਿ ਇਹ ਜਿਹੜੇ ਛੋਟੇ ਬੱਚੇ ਆ ਜਾਂ ਬਜ਼ੁਰਗ ਵਾ, ਇਹਨਾਂ ਦਾ ਪ੍ਰਸ਼ਾਦਾ ਪਾਣੀ ਨਹੀਂ ਚੱਲਦਾ। ਤੇ ਇੱਥੇ ਇਹ ਛੋਟੀ ਜੀ ਦੋਹਤੀ ਇਹਨਾਂ ਨੇ ਲਿਆਂਦੀ ਜਿਹੜੀ ਨੌ ਸਾਲ ਦੀ ਆ। ਨੌ ਸਾਲ ਦਾ ਬੱਚਾ, ਤੁਸੀਂ ਆਪ ਹੀ ਜਾਣਦੇ ਹੋਵੋਗੇ ਕਿ ਨੌ ਸਾਲ ਦਾ ਬੱਚਾ ਕਿੰਨਾ ਕੁ ਕੰਮ ਕਰਦਾ ਵਾ।
ਪੜ੍ਹਾਈ ਤੋਂ ਛਡਾਤੀ ਵਿਚਾਰੀ ਨੇ ਮੇਰੇ ਕਰਕੇ।
ਹਾਂਜੀ। ਹਾਂਜੀ।
ਮੇਰੀ ਮਾਂ ਔਖੀ ਹੁੰਦੀ ਹੈ।
ਹਾਂਜੀ। ਪ- ਪੜ੍ਹਾਈ ਤੋਂ ਕਿਹਨੂੰ ਛੁਡਾਤਾ?
ਆ ਵਿਚਾਰੀ ਨੇ ਆਏ ਕੁੜੀ ਨੂੰ
ਅੱਛਾ, ਇਸ ਇਸ ਰੀਵਾ ਨੂੰ ਜਿਹੜੀ ਆ ਪੜ੍ਹਾਈ ਤੋਂ ਛੁਡਾਤਾ ਕਿ ਤੁਹਾਡੇ ਕਰਕੇ ਕਿ ਇੱਥੇ ਬੱਚੇ ਪਲ ਜਾਣਗੇ ਤੇ ਤੁਸੀਂ ਕੀ ਨਾਂ ਦਾ।
ਮੇਰੇ
ਇੱਥੇ ਇੱਥੇ ਆਓ, ਆਓ ਇੱਥੇ ਆਓ ਮੇਰੇ ਲਾਗੇ ਮੇਰੇ। ਪਤਾ ਜਦੋਂ ਤੁਹਾਡਾ ਪੁੱਤ ਸੀ ਜਿੰਦਾ ਸੀ, ਜਦੋਂ ਹੈ ਸਰੀਰਕ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਤੁਰਿਆ ਫਿਰਦਾ ਸੀ, ਉਦੋਂ ਜ਼ਿੰਦਗੀ ਤੁਹਾਡੀ ਸਾਰੇ ਠੀਕ ਸੀ, ਵਧੀਆ ਸੀ?
ਹਾਂ ਹਾਂ। ਮੈਂ ਪੁੱਤ, ਮੈਂ ਸਾਰਾ ਘਰ ਦਾ ਕੰਮ ਕਰਦੀ ਸਾਂ, ਬਹੂ ਬਾਹਰ ਚਲੀ ਜਾਂਦੀ ਸੀ।
ਹਾਂਜੀ। ਹਾਂਜੀ।
ਮੈਂ ਸਾਰਾ ਕੰਮ ਕਰਦੀ ਸਾਂ, ਰੋਟੀ ਪਾਣੀ ਪਕਾਉਣੀ ਸਾਂ, ਲੀੜਾ ਲੱਤਾ ਬੱਚਿਆਂ ਦਾ ਧੋਣੀ ਸਾਂ।
ਹੂੰ।
ਫੇਰ ਮੁੜ ਕੇ ਭੌਂਕਿਆ ਨਹੀਂ ਵੀ ਤੂੰ ਬਾਹਰ ਕਮਾ ਪੁੱਤ, ਤੇ ਮੈਂ ਕੰਮ ਕਰਦੀ।
ਹਾਂਜੀ।
ਮੇਰੇ ਪੁੱਤ ਨੇ ਦਿਹਾੜੀ ਚਲੇ ਜਾਣਾ।
ਹਾਂਜੀ। ਕੀ ਕਰਦੇ ਸੀ ਉਹ?
ਮੇਰਾ ਮਸ਼ੀਨ ਦਾ ਫੋਰਮੈਨ ਸੀ।
ਫੋਰਮੈਨ ਸੀ। ਚੰਗੀ ਕਮਾਈ ਸੀ, ਮੈਂ ਕਿ ਚੰਗੀ ਆਪਣੇ ਬੱਚੇ ਤੇ ਆਪਣਾ ਪਰਿਵਾਰ ਪਾਲਦਾ ਸੀ।
ਮਸ਼ੀਨ ਆ ਉਹਨੇ ਇੱਕੋ ਇੱਕੋ ਹੀ।
ਤੁਹਾਡਾ ਇੱਕੋ ਇੱਕ ਪੁੱਤ ਸੀ? ਇੱਕੋ ਪੁੱਤ ਤੇ ਛੇਆਂ ਭੈਣਾਂ ਤੋਂ ਇੱਕ ਪੁੱਤ ਹੋਇਆ।
ਇੱਕ ਹੋਇਆ ਛਿਆਂ ਤੋਂ।
ਅੱਛਾ, ਤੁਹਾਡੀਆਂ ਛੇ ਤੂੰ ਛੇ ਧੀਆਂ ਤੇ ਉਸ ਤੋਂ ਬਾਅਦ?
ਵੀਹਾਂ ਇੱਕੀਆਂ ਸਾਲਾਂ ਦਾ ਹੁਣ ਹੋਇਆ ਸੀ।
ਅੱਛਾ, ਇੱਕੀ ਸਾਲਾਂ ਦਾ ਉਹਦੇ ਵਿਆਹ ਛੋਟੀ ਉਮਰ 'ਚ ਕਰਤਾ ਸੀ?
ਛੋਟੀ ਉਮਰ 'ਚ ਹੀ ਕਰਾ ਲਿਆ ਉਹਨੇ, ਆਪੇ ਕਰਾਇਆ ਵਿਆਹ, ਆਪੇ ਕਰਾ ਲਿਆ ਹੈ।
ਆਪੇ ਕਰਾਇਆ। ਹੂੰ। ਹਾਂ ਹਾਂ ਹਾਂ।
ਵਿਆਹ ਵੇਖ, ਆਵੇ ਬਹੂ ਵੀ ਨਾਲ ਤੇ ਆਵੇ ਆ।
ਹਾਂ ਹਾਂ ਹਾਂ। ਆ ਵੀਰ ਦੀ ਫੋਟੋ।
ਹਾਂ, ਮੇਰਾ ਪੁੱਤ ਸੂਰਤ ਹਾਲਤ ਮੈਨੂੰ ਪੈਂਦੇ ਵੀਰ ਵੇ ਬੜੇ। ਮੈਂ ਨੀ ਆ ਪੁੱਤ, ਮੈਂ ਮਰ ਜਾਂਦੀ, ਤੂੰ ਨਾ ਮਰ ਤੂੰ। ਮੈਂ ਬੜਾ ਤਰਸ ਤਰਸ ਕੇ ਤਰਸੀਏ ਖਾ ਖਾ ਕੇ ਲਿਆ। ਮੇਰੇ ਸੱਸ ਸਹੁਰੇ ਨੇ ਇਹ ਪੁੱਤ ਬਾਰੇ ਮੈਨੂੰ ਬਾਹਰ ਕੱਢ ਦਿੱਤਾ ਸੀ। ਆਖਣ ਲੱਗੇ ਤੇਰੇ ਘਰ ਕੁੜੀਆਂ ਹੁੰਦੀਆਂ, ਤੈਨੂੰ ਨਹੀਂ ਰੱਖਣਾ। ਮੈਂ ਦੋ ਦਿਨ ਸ਼ਰੀਕਾਂ ਦੇ ਘਰ ਰਹੀ ਸਾਂ ਇਸ ਪੁੱਤ ਬਾਰੇ। ਮੈਨੂੰ ਫੇਰ ਰੱਬ ਨੇ ਪੁੱਤ ਦਿੱਤਾ, ਮੈਂ ਘਰ ਵਾਲੀ ਬਣੀ।
ਆ ਹਾਂ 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 ਹਾਂ।
ਹੁਣ ਪੁੱਤ ਨੇ ਮੈਨੂੰ ਮੂੰਹ ਪਰਨੇ ਮਾਰਿਆ, ਐਸਾ ਮਾਰਿਆ ਮਾਂ ਉੱਠੀ ਨਾ। ਮੈਂ ਮੰਜਾ ਨਹੀਂ ਛੱਡਿਆ ਜੋ ਪੁੱਤ ਮਰ ਗਿਆ। ਰਾਤ ਬੂਹੇ ਲਵੇ ਨਹੀਂ ਉੱਠ ਉੱਠ ਕੇ।
ਕਦੋਂ ਖਾਵੇਂਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਪਿੰਡ ਅਲਗੋਂ ਕੋਠੀ ਵਿੱਚ ਆਇਆ ਵਾਂ। ਬਾਰ-ਬਾਰ ਮੇਰੇ ਖਿਆਲ ਦੇ ਵਿੱਚ ਮੈਨੂੰ ਪੰਦਰਾਂ ਵੀਹ ਦਿਨਾਂ ਦੇ ਵਿੱਚ ਦਸ ਫੋਨ ਆਏ ਹੋਣਗੇ, ਇਸ ਕਿ ਦਸ ਬਾਰਾਂ ਫੋਨ ਮੈਨੂੰ ਮੈਨੂੰ ਆਏ ਹੋਣਗੇ ਵੱਖਰੇ ਵੱਖਰੇ ਲੋਕਾਂ ਦੇ ਕਿ ਇਸ ਪਿੰਡ ਦੇ ਵਿੱਚ ਜੇ ਕੋਈ ਸੇਵਾ ਤੁਸੀਂ ਕਰਨੀ ਆ ਤੇ ਇਹਨਾਂ ਤਿੰਨਾਂ ਬੱਚਿਆਂ ਦੀ ਤੁਸੀਂ ਕਰਦੇ ਹੋ, ਜਿਹੜੇ ਬੱਚੇ ਤੁਸੀਂ ਵੇਖ ਰਹੇ ਜੇ। ਤੇ ਉਸ ਤੋਂ ਵੀ ਜ਼ਿਆਦਾ ਮੈਨੂੰ ਔਖਾ ਇੱਕ ਇਹ ਚੀਜ਼ ਲੱਗੀ ਆ ਕਿ ਇਹ ਰੀਵਾ ਬੇਟੀ ਜਿਹੜੀ ਆ ਇਹਨਾਂ ਦੀ ਦੋਹਤੀ ਆ, ਉਹਨੂੰ ਸਕੂਲ ਛਡਾ ਕੇ ਸਕੂਲ ਛਡਾ ਕੇ ਇਹਨਾਂ ਦੀ ਪਾਲਣ ਪੋਸ਼ਣ ਦੇ ਲਈ ਇਹਨੂੰ ਇੱਥੇ ਇੱਥੇ ਘੱਲਿਆ ਵਾ ਇਹਨਾਂ ਦੀ ਬੇਟੀ ਨੇ, ਭਾਵ ਕਿ ਇਹਨਾਂ ਦੀ ਦੋਹਤੀ ਆ। ਤੇ ਮੈਨੂੰ ਛੋਟੇ ਬੱਚਿਆਂ ਦੇ, ਤਿੰਨਾਂ ਬੱਚਿਆਂ ਦੇ ਤਰਸ ਤੇ ਆਉਣ ਹੀ ਦਿਆ ਵਾ, ਪਰ ਮੈਨੂੰ ਉਸ ਬੇਟੀ ਤੇ ਬੜਾ ਤਰਸ ਆਉਣ ਦਿਆ ਕਿ ਉਹ ਆਂਦੇ ਆ ਕਿ ਮੈਂ ਸਾਰਾ ਕੁਝ ਬਣਾ ਲੈਂਦੀ ਆ, ਕਿ ਨਾਨੀ, ਮੰਮਾ ਤੇ ਨਾਨਾ ਜਿਹੜਾ ਵਾ ਉਹ ਚੱਲ ਫਿਰ ਨਹੀਂ ਸਕਦੇ, ਭਾਵ ਕਿ ਬਜ਼ੁਰਗ ਅਵਸਥਾ ਹੋ ਗਈ ਹੈ, ਜਿਸ ਕਰਕੇ ਉਹ ਮੰਜੇ ਤੇ ਜ਼ਿਆਦਾਤਰ ਬਹਿਣਾ ਪਸੰਦ ਕਰਦੇ ਆ, ਤੁਰਿਆ ਫਿਰਿਆ ਨਹੀਂ ਜਾਂਦਾ ਬਜ਼ੁਰਗੀ ਅਵਸਥਾ ਕਰਕੇ। ਇਹ ਛੋਟੇ ਇਹ ਛੋਟੇ ਛੋਟੇ ਬੱਚੇ ਆ, ਆਹ ਪੁੱਤ ਇੱਧਰ ਆ। ਇਹ ਛੋਟੇ ਛੋਟੇ ਦੋ ਬੱਚੇ ਆ। ਇੱਕ ਬੱਚਾ ਇਹਨਾਂ ਦਾ ਸਕੂਲ ਗਿਆ ਵਾ ਤੇ ਵੱਡੀ ਇੱਕ ਬੇਟੀ ਹੈ। ਕਿੰਨੇ ਸਾਲ ਦੀ ਮਾਤਾ ਉਹ ਬੇਟੀ ਜਿਹੜੀ?
ਉਹ ਦਸਾਂ ਸਾਲਾਂ ਦੀ।
ਦਸਾਂ ਸਾਲਾਂ ਦੀ।
ਹਾਂ,
ਤੇਰਾ ਪੁੱਤ ਕਿੰਨੀ ਉਮਰ ਹੈ ਤੇਰੀ?
ਨੌ ਸਾਲਾਂ ਦਾ।
ਨੌ ਸਾਲਾਂ ਦਾ। ਤੂੰ ਪੁੱਤ ਕਿੰਨੀ ਉਮਰ? ਨਹੀਂ ਪਤਾ। ਇੱਕ ਪੰਜਾਂ ਸਾਲਾਂ ਦੀ, ਪੰਜਾਂ ਸਾਲਾਂ ਦੀ, ਨੌ ਸਾਲ ਦੀ ਤੇ ਦਸ ਸਾਲ ਦੀ।
ਪੰਜਾਂ ਸਾਲਾਂ ਦੀ।
ਤੁਸੀਂ ਆਪ ਹਿਸਾਬ ਲਾਉਂਦੇ ਹੋਵੋਗੇ ਕਿ ਇਹ ਬੱਚੇ ਕਿਸ ਤਰ੍ਹਾਂ ਸਰਵਾਈਵ ਕਰਦੇ ਹੋਣਗੇ, ਕਿਹੜੇ ਤਰੀਕੇ ਨਾਲ ਮੈਨੇਜ ਕਰਦੇ ਹੋਣਗੇ, ਕਿਹੜੇ ਤਰੀਕੇ ਨਾਲ ਸਵੇਰੇ ਉੱਠਦੇ ਹੋਣਗੇ, ਤਿਆਰ ਹੁੰਦੇ ਹੋਣਗੇ ਜਾਂ ਸਕੂਲ ਜਾਂਦੇ ਹੋਣਗੇ, ਪ੍ਰਸ਼ਾਦਾ ਪਾਣੀ ਕਿਹੜੇ ਤਰੀਕੇ ਨਾਲ ਇਹਨਾਂ ਦਾ ਬਣਦਾ ਹੋਏਗਾ ਇਹਨਾਂ ਦਾ। ਇਹ ਇਹ ਮੇਰੇ ਖਿਆਲ ਦੇ ਵਿੱਚ ਮੈਨੂੰ ਇਹ ਸਮਝ ਨਹੀਂ ਲੱਗਣ ਦੀ ਕਿ ਇਹ ਸਰਵਾਈਵ ਕਿਸ ਤਰ੍ਹਾਂ ਕਰਨ ਦੇ ਆ। ਮਾਤਾ ਬਜ਼ੁਰਗ, ਮਾਤਾ ਨੇ ਸਾਰੀ ਹੱਡ ਬੀਤੀ ਤੁਸੀਂ ਸੁਣ ਲਈ ਆ। ਮਾਤਾ ਨੇ ਅੱਖਾਂ ਦੇ ਵਿੱਚੋਂ ਦੋ ਸਾਲ ਪੁੱਤ ਨੂੰ ਗਏ ਨੂੰ ਹੋ ਗਏ ਆ। ਜਿੰਨਾ ਚਿਰ ਤੱਕ ਮਾਂ ਦਾ ਤੇ ਸਾਹ ਵਾ ਨਾ, ਤੇ ਓਨਾ ਚਿਰ ਤੱਕ ਅੱਖਾਂ ਦੇ ਵਿੱਚ ਹੰਝੂ ਆਪਣੇ ਪੁੱਤ ਦੇ ਲਈ ਰਹਿਣੇ ਆ। ਛੇਆਂ ਛੇਆਂ ਧੀਆਂ ਤੋਂ ਬਾਅਦ ਆਂਦੇ ਛੇ ਧੀਆਂ ਹੋਈਆਂ ਤੇ ਮੈਨੂੰ ਘਰੋਂ ਕੱਢਦੇ ਲੱਗੇ ਸੀ ਮੇਰਾ ਸਹੁਰਾ ਪਰਿਵਾਰ ਕਿ ਛੇ ਧੀਆਂ ਹੋ ਗਈਆਂ ਵਾ। ਆਮ ਸਾਡੇ ਜਿਹੜੇ ਸਮਾਜ ਦਾ ਹਿੱਸਾ ਵਾ ਇਹ ਚੀਜ਼ ਕਿ ਧੀਆਂ ਨੂੰ ਉਹਨਾਂ ਦੀਆਂ ਧੀਆਂ ਹੋਣ ਤੇ ਉਹਨਾਂ ਨੂੰ ਘਰੋਂ ਬਾਹਰ ਕੱਢ ਦਿੰਦੇ ਕਿ ਤੂੰ ਤੇ ਧੀਆਂ ਹੀ ਜੰਮੀ ਜਾਂਦੀ ਆ। ਉੱਥੇ ਵੇਖੋ ਮਾਤਾ ਨੇ ਛੇਆਂ ਧੀਆਂ ਤੋਂ ਬਾਅਦ ਬਾਬਾ ਬੁੱਢਾ ਜੀ ਤੋਂ ਕਹਿੰਦੇ ਆ ਕਿ ਅਸੀਂ ਪੁੱਤ ਲਿਆ। ਇੱਕੀਆਂ ਸਾਲਾਂ ਦਾ ਹੋ ਕੇ ਐਕਸੀਡੈਂਟ ਹੋ ਗਿਆ, ਪਤਾ ਨਹੀਂ ਕਿ ਕਿਸੇ ਨੇ ਮਾਰਤਾ।
ਦਿਹਾੜੀ ਗਿਆ ਪੁੱਤ ਮੇਰਾ, ਦਿਹਾੜੀ ਗਿਆ ਮੇਰਾ।
ਦਿਹਾੜੀ ਗਏ ਸੀ, ਦਿਹਾੜੀ ਦਿਹਾੜੀ ਗਏ ਤੇ ਜਾਂ ਮਾਰਤਾ ਤੇ ਜਾਂ ਕੀ ਨਾਂ ਦਾ ਕੋਈ ਨੇ ਰੰਜਿਸ਼ ਕੱਢੀ ਜਾਂ ਐਕਸੀਡੈਂਟ, ਹਜੇ ਤੱਕ ਇਹ ਚੀਜ਼ ਦੀ ਪੁਸ਼ਟੀ ਨਹੀਂ ਹੋਈ। ਤੇ ਮਾਤਾ ਨੇ ਰੋ ਰੋ ਕੇ ਆਪਣੇ ਘਰ ਦੇ ਹਾਲਾਤ ਦੱਸੇ ਆ ਕਿ ਮੇਰੇ ਘਰ ਦੇ ਹਾਲਾਤ ਆ ਕੇ ਵੇਖੋ ਤੁਸੀਂ। ਇਹ ਛੋਟੀ ਧੀ ਆ, ਇਹ ਇਹ ਪੁੱਤ ਵਾ, ਇਹ ਉਹਦੀ ਨਿਸ਼ਾਨੀ ਉਹਦੀ।
ਆਹ ਪੁੱਤ ਤੇ ਜਿਹੜੇ ਪੈਸੇ ਲਾਏ ਸੀ, ਕਿਸੇ ਤੋਂ ਸੱਠ ਹਜ਼ਾਰ ਸੱਤਰ ਲਿਆ ਸੀ ਲਾਉਣ ਨੂੰ।
ਹਾਂਜੀ ਹਾਂ ਹਾਂਜੀ।
ਪਿੰਡ ਨੇ ਉਤਰਾ ਪੈਸਾ ਬਹੁਤ ਲਾਇਆ ਸੀ, ਦਾਖਲ ਜਦੋਂ ਕਰਾਇਆ ਆ ਬੜਾ ਪੈਸਾ ਲਾਇਆ, ਸਾਹ ਹੈਗੇ ਸੀ ਤੇ ਅੰਮ੍ਰਿਤਸਰ ਦਾਖਲ ਕਰਾਤਾ, ਲੱਤਾਂ ਵੀ ਟੁੱਟੀਆਂ ਸੀ।
ਤੁਹਾਡਾ ਬੇਟਾ ਜਿਹੜਾ? ਹਾਂ ਹਾਂਜੀ। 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 ਹਾਂਜੀ।
ਬਾਹਾਂ ਵੀ ਟੁੱਟ ਗਈਆਂ, ਲੱਤਾਂ ਵੀ ਟੁੱਟੀਆਂ, ਬਾਹਾਂ ਵੀ ਟੁੱਟੀਆਂ, ਲਹੂ ਭੋਰਾ ਨਹੀਂ ਨਿਕਲਿਆ, ਖੂਨ ਨਹੀਂ ਨਿਕਲਿਆ।
ਅੱਛਾ, ਲੱਤਾਂ ਵੀ ਟੁੱਟੀਆਂ, ਬਾਹਾਂ ਵੀ ਟੁੱਟੀਆਂ। ਆਹ ਹਾਂ ਹਾਂ ਹਾਂ।
ਤੇ ਨਲਾਂ ਤੇ ਵੀ ਸੱਟ ਸੀ।
ਤੇ ਨਾਲਾਂ ਵੀ ਸੁੱਜੇ ਪਏ ਸੀ।
ਨਲਾਂ 'ਚ ਵੀ ਸੱਟ ਸੀ।
ਹਾਂ, ਸੱਤਰ ਹਜ਼ਾਰ ਚਬਾੜਾ ਪਾੜਿਆ ਸੀ, ਇੱਥੋਂ ਪਾਟਾ ਸੀ।
ਆਹ ਵੀ ਜਿਹੜੇ ਆ ਆ ਚਬਾੜਾ ਪਾੜਿਆ ਪਾਟਾ ਤੇ ਇੱਕ ਰੋੜਾ ਏਡਾ ਨਿਕਲਿਆ ਵਿੱਚ ਸੰਗ ਦੇ।
ਮੈਂ ਕਿ ਮਾਰਿਆ ਕਿਸੇ ਨੇ?
ਹੂੰ।
ਕਿਸੇ ਨੇ ਮਾਰਤਾ, ਪੈਸੇ ਬਾਰੇ ਮਾਰਿਆ ਮੇਰਾ ਪੁੱਤ। ਮੇਰਾ ਪੁੱਤ ਦਿਹਾੜੀਆਂ ਦੇ ਪੈਸੇ ਲੈਣ ਗਿਆ, ਨਹੀਂ ਆਇਆ ਘਰ, ਨਹੀਂ ਆਇਆ।
ਤੇ ਕੁਝ ਪਤਾ ਲੱਗਾ ਕਿਹਨੇ ਮਾਰਿਆ ਜਾਂ?
ਪਤਾ ਹੀ ਨਹੀਂ, ਨਹੀਂ ਲੱਗਾ ਹੀ ਨਹੀਂ।
ਨਹੀਂ, ਉਹ ਪਤਾ ਹੀ ਨਹੀਂ ਲੱਗਿਆ ਕਿਸੇ ਨਾ ਪੁਲਿਸ ਨੇ ਸੁਣੀ, ਨਾ ਵਟੇ ਨਾ ਭਿੱਖੀ ਵੇਂਦ, ਨਾ ਇੱਥੇ ਚਾਰ ਵਾਰ ਗਏ, ਨਾ ਕਿਸੇ ਨੇ ਸੁਣੀ।
ਨਾ ਪੁਲਿਸ ਨੇ ਸੁਣਾਈ ਕੀਤੀ ਕੋਈ ਪੈਸੇ ਤੋਂ ਬਗੈਰ, ਨਾ ਕਿਸੇ ਨੇ ਕੀਤੀ, ਕੋਈ ਸੁਣਾਈ ਨਹੀਂ। ਸਾਡੇ ਕੋਲ ਪੁੱਤ ਕੁਛ ਨਹੀਂ ਹੈਗਾ।
ਹਾਂਜੀ।
ਪੁੱਤ ਤਾਂ ਪੈਸੇ ਲੈਣ ਚਲਿਆ ਗਿਆ ਦਿਹਾੜੀ ਦੇ, ਤੇ ਉਹਨੇ ਲਿਆਉਣੇ ਸੀ ਕੋਈ ਜਿਹੜੇ ਕੋ ਬਣੇ ਸੀ ਉੱਧਰ, ਫੇਰ ਹੀ ਕੋਲ ਕੋਈ ਪੈਸਾ ਆਉਣਾ ਸੀ।
ਹਾਂਜੀ। ਹਾਂਜੀ। ਹਾਂਜੀ।
ਆਵੇ ਹੁਣ ਕਿਸੇ ਨੇ ਆਵੇ ਜਿੱਥੋਂ ਸੱਤਰ ਹਜ਼ਾਰ ਲਿਆ, ਉਹਨੇ ਆਵੇ ਤੂੜੀ ਸੁੱਟ ਲਈ, ਉਹਨੂੰ ਕੀ ਆਖੀਏ? ਅਗਲਾ ਆਂਦਾ ਵੀ ਅਸੀਂ ਕੱਲ੍ਹ ਅਜੇ ਲਾਏ ਨਹੀਂ ਤੇ ਅੱਜ ਸਾਡੀ ਤੂੜੀ ਵੀ ਨਹੀਂ ਲਵਾਉਂਦੇ। ਇੱਕ ਕਿਸੇ ਨੇ ਅੱਗੇ ਆਵੇ ਲਾਈ ਆ,
ਨਹੀਂ, ਤੂੜੀ ਕਿਸ ਤਰ੍ਹਾਂ, ਮਤਲਬ ਤੂੜੀ ਇਹ
ਉਹਨਾਂ ਉਹਨਾਂ ਆਪਦੇ ਡੰਗਰਾਂ ਵਾਸਤੇ ਲਾਈ।
ਉਹ ਸੱਤਰ ਹਜ਼ਾਰ ਰੁਪਈਆ ਦੇਣਾ ਨਾ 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 ਉਹਨਾਂ ਦੇ ਡੰ
ਉਹਨੇ ਆਪਣੇ ਡੰਗਰਾਂ ਵਾਸਤੇ ਸਾਂਭੀ ਹੈ ਤੇ ਤੂੜੀ ਸਾਂਭੀ ਹੈ।
ਹਾਂਜੀ।
ਇੱਥੇ ਸਾਂਭ ਦਿੱਤੀ ਆ। ਅਸੀਂ ਆਖਣ ਨਹੀਂ ਜੋਗੇ ਵੀ ਤੁਸੀਂ ਨਾ ਪਾਓ, ਕੀ ਕਰਕੇ ਥੱਲੇ ਆਏ ਆ, ਅਗਲੇ ਦੇ ਪੈਰਾਂ ਦੇ ਥੱਲੇ ਆ।
ਹਾਂ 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 ਹਾਂ
ਅੱਜ ਆਖ ਕੇ ਤਾਂ ਅਗਲਾ ਆਖੂ ਅਸੀਂ ਤਾਂ ਬੋਬੇ ਲੈ ਕੇ ਮਗਰ ਗਏ ਆ, ਤੇ ਅੱਜ ਤੂੰ ਬੁੱਢ ਗਏ ਸਾਡਾ ਗੁਣ ਨਹੀਂ ਪਾਇਆ।
ਹਾਂ ਹਾਂ ਹਾਂ। ਗੱਲਾਂ ਕਰਦੇ। ਹਾਂ ਹਾਂ ਹਾਂ।
ਚੁੱਪ ਕੀਤੇ ਆ, ਕੋਈ ਬਾਲਣ ਰੱਖ ਲੈਂਦਾ ਜਿਹਦੇ ਦੇਣੇ ਆ, ਕੋਈ ਤਰਫ ਤੂੜੀ ਪਾ ਲੈਂਦਾ।
ਹੂੰ
ਤੇ ਮੈਂ ਤਾਂ ਕੰਮ ਕਰਦੀ ਫੜੀ ਨਹੀਂ ਹੈ ਜਾਂਦੀ,
ਕੋਈ ਫਿਰ
ਹੂੰ
ਉਹਨਾਂ ਹੀ ਅੱਗੇ ਥੱਲੇ ਜਦੋਂ ਕਿਸੇ ਦੇ ਥੱਲੇ ਲੱਗ ਜਾਈਏ ਫਿਰ ਅਗਲਾ ਆਖਦਾ।
ਮੈਂ ਫੜੀ ਨਹੀਂ ਹੈ ਜਾਂਦੀ। ਮੇਰੇ ਪੁੱਤ ਨੇ, ਮੇਰਾ ਪੁੱਤ ਉੱਠਿਆ, ਮੇਰੇ ਪੁੱਤ ਨੇ ਆਖਿਆ ਮਾਤਾ ਬੜਾ ਕੰਮ ਕਰ ਲਿਆ ਈ, ਬਸ ਹੁਣ ਨਹੀਂ ਕਰਨਾ ਤੂੰ। ਮੈਂ ਆਖਿਆ ਨਹੀਂ ਪੁੱਤ, ਜਿੰਨ ਚਿਰ ਮੇਰੀ ਚੱਲਦੀ ਚਲਾਉਣ ਦੇ ਮੈਨੂੰ। ਆਂਦਾ ਨਾ ਨਹੀਂ ਮਾਤਾ, ਜੇ ਤੂੰ ਕੰਮ ਕਰਨਾ ਮੈਂ ਆ ਬੈਠਾ ਈ, ਮੈਂ ਨਹੀਂ ਜਾਣਾ ਕੰਮ ਤੇ।
ਹੂੰ।
ਹੁਣ ਮੈਨੂੰ ਹੁਣ ਮੈਨੂੰ ਕਿਉਂ ਵਕਤਾਂ 'ਚ ਪਾ ਗਿਆ, ਹੁਣ ਮੈਨੂੰ ਰੜਕਾਂ ਨਿਕਲਦੀਆਂ ਨਹੀਂ ਪੁੱਤ, ਕੰਮ ਛੱਡਿਆ ਤੇਰੇ ਸਿਰ ਤੇ। ਤੂੰ ਮੈਨੂੰ ਸਰਦਾਰੀ ਦਿੱਤੀ, ਸਰਦਾਰੀ ਦੇ ਕੇ ਮੈਨੂੰ ਫਕੀਰ ਨਹੀਂ ਬਣਾ। ਮੇਰੀਆਂ ਧੀਆਂ ਨੇ ਕਿਤੇ ਪੁੱਤ ਨੂੰ ਮਿੱਟੀ ਨਹੀਂ ਲੱਗਣ ਦਿੱਤੀ, ਕਿਤੇ ਮੈਂ ਨਹੀਂ ਲੱਗਣ ਦਿੰਦੀ, ਕਿਤੇ ਤੂੰ ਵੀ ਪੁੱਤ ਵੇ ਨਾ ਤੂੰ ਆਨਾ ਮਾਤਾ ਤੇਰਾ ਪੁੱਤ ਹੀ ਨੀਗਾ।
ਪਰਮਾਤਮਾ ਨਾਲ ਕੋਈ ਸ਼ਿਕਾਇਤ ਹੈਗੀ ਕੋਈ?
ਮੈਂ ਤਾਂ ਕੋਈ ਮਾੜਾ ਨਹੀਂ ਕਰਦੀ, ਮੈਂ ਤਾਂ ਦਿਨੇ ਵੀ ਉੱਠ ਕੇ ਇਹੋ ਆਨੀ ਜੋ ਮੇਰੇ ਕਰਮਾਂ 'ਚ ਮਾਲਕਾ ਲਿਖਿਆ ਈ ਨਾ, ਤੂੰ ਮੈਨੂੰ ਪੈਦਾ ਕੀਤਾ ਏ, ਤੂੰ ਰੋਜੀ ਦੇ ਮੈਨੂੰ। ਜੋ ਮੇਰੇ ਕਰਮਾਂ 'ਚ ਤੂੰ ਦੁੱਖ ਲਿਖ ਦਿੱਤੇ ਆ, ਮੈਂ ਭੋਗਣ ਡਈ ਗਰੀਬਣੀ। ਮੈਂ ਕਿਹਾ ਇਹਨਾਂ ਹੱਥਾਂ ਨਾਲ ਮਹਾਰਾਜ ਕਿਸੇ ਦਾ ਪਾਪ ਨਹੀਂ ਕੀਤਾ।
ਹਾਂ ਹਾਂ
ਮੈਂ ਕਿਸੇ ਨੇ ਮੈਨੂੰ ਲੋਕੀ ਬਾਬਿਆਂ ਦੇ ਜਾਂਦੀਆਂ, ਸਿਆਣਿਆਂ ਦੇ ਜਾਂਦੀਆਂ, ਮੈਂ ਇੱਕੋ ਭਰੋਸਾ ਰੱਖਿਆ ਹੈ ਵੀ ਜੇ ਮਹਾਰਾਜ ਦੇਵੇਂਗਾ ਤਾਂ ਤੂੰ ਦੇਵੇਂਗਾ।
ਹਾਂ।
ਉੱਠ ਕੇ ਰਜੋਈ ਇਹੋ ਕਰਦੀ ਨਹੀਂ ਸਾਂ, ਮੇਰੇ ਕਰਮਾਂ 'ਚ ਵੀ ਭੋਰਾ ਹੈਗਾ ਤੇ ਮੈਨੂੰ ਦੇ ਦੇ, ਤੇ ਮੈਂ ਖੋਹ ਕੇ ਨਹੀਂ ਕਿਸੇ ਦਾ ਲੈਣਾ। ਜੇ ਮੈਂ ਕਿਸੇ ਦਾ ਖੋਹੂੰਗੀ ਤੇ ਮੇਰਾ ਖੋਹਿਆ ਜੋ ਤਾਂ ਮੈਂ ਕੀ ਕਰੂੰਗੀ?
ਹੂੰ
ਕੀ ਤੁਸੀਂ ਆਪਣਾ ਪੁੱਤ ਮੰਗਲ ਸਿੰਘ ਨਾਂ ਹੈ?
ਹਾਂਜੀ ਹਾਂਜੀ।
ਮੰਗਲ ਸਿੰਘ ਨੂੰ ਛੋਟੇ ਜਿਹੇ ਹੁੰਦਿਆਂ ਤੁਸੀਂ ਪਾਲਿਆ, ਵੱਡਾ ਕੀਤਾ। ਇਹ ਜਦੋਂ ਹੋਇਆ, ਇਹ ਹੁਣ ਉਹਦੇ ਵਿੱਚ ਵੇਖਦੇ ਪੂਰਾ?
ਹਾਂ, ਇਹਦੇ ਵਿੱਚ ਵੇਹਨੀ ਆ, ਮੈਨੂੰ ਮੰਗੇ ਦਾ ਰੂਪ ਨਹੀਂ ਮਿਲਦਾ।
ਨਹੀਂ ਮਿਲਦਾ।
ਪੁੱਤ ਦਾ, ਇਹਨੂੰ ਮੈਂ ਪੁੱਤ ਤੋਂ ਵੀ ਉੱਤੇ ਸਮਝਦੀ ਆ। ਮੈਂ ਪੁੱਤ ਬਾਰੇ ਬਾਬੇ ਬੁੱਢੇ ਗਈ, ਮੈਂ ਕਰਕੇ ਨਾ ਨੰਗੇ ਪੈਰੀ, ਹਾੜ ਜੇਠ ਦੇ ਦਿਨ ਸੀ, ਮਾਨੀ ਨਹੀਂ ਹਾਂ ਬਾਬਾ ਬੁੱਢਿਆ ਜੁੱਤੀ ਵਾਲਾ ਦਏਗਾ, ਜੁੱਤੀ ਪਾ ਕੇ ਆਉਂਗੀ, ਓਨਾ ਚਿਰ ਮੈਂ ਇਤਰੇ ਸੜਦੀ ਆਉਂਗੀ।
ਹੂੰ ਹੂੰ ਹਾਂ, ਕਿਆ ਬਾਤ।
ਬਾਬਾ ਬੁੱਢਿਆ ਤੂੰ ਮੈਨੂੰ ਜੱਗ ਨਾਲ ਰਲਾਇਆ, ਇਹ ਮੇਰੇ ਮਾੜੇ ਆ, ਮੇਰੇ ਚੰਗੇ ਆ, ਇਹ ਮੇਰੇ ਮਨਜ਼ੂਰ ਕਰੀ।
ਹਾਂ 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 ਹਾਂ
ਮੈਨੂੰ ਗਰੀਬਣੀ ਨੂੰ ਖੈਰ ਪਾਈ ਕੋਲ ਨੂੰ ਪਾ ਦੀ।
ਹਾਂ ਹਾਂ
ਬੱਚੇ ਦੀ ਦਾਤ ਹਰ ਇੱਕ ਨੂੰ ਦਈ, ਭਾਵੇਂ ਇੱਕ ਹੀ ਦਵੀਂ।
ਇੱਕ ਹੀ ਨਹੀਂ ਹੈ ਭਾਈ।
ਪੁੱਤ ਵੀ ਹੋਇਆ ਕਿਤੇ, ਕਿਹੜੀਆਂ ਗੱਲਾਂ ਦੱਸਾਂ ਤੈਨੂੰ, ਕਿਤੇ ਲਕਾ ਲੈਣ ਵਾਲਾ ਹੀਰੇ ਵਰਗਾ ਐਸ
ਮਾਤਾ ਮਾਤਾ ਫਿਰ ਰੱਬ ਨੇ ਲਗਾ ਲਿਆ ਫਿਰ।
ਰੱਬ ਨੇ ਲੁਕਾ ਲਿਆ।
ਤੁਸੀਂ ਨਾ ਹੌਸਲਾ ਰੱਖੋ ਮਾਤਾ, ਹੌਸਲਾ ਰੱਖੋ, ਤੁਸੀਂ ਮੇਰੀ ਮਾਂ ਜੇ। ਤੇ
ਪੁੱਤ ਮੈਂ ਬੜਾ ਹੌਸਲਾ ਕਰਦੀ ਹੂੰ, ਮੇਰਾ ਢਿੱਡ ਜਦੋਂ ਤਾਈ ਦਿੱਤੀ, ਮੈਨੂੰ ਨਹੀਂ ਹੌਸਲਾ ਆਉਂਦਾ, ਮੈਨੂੰ ਨਹੀਂ ਹੌਸਲਾ। ਜਦੋਂ ਵਿਹੜੇ ਜੁੱਤੀ ਨਹੀਂ ਲਾਉਂਦਾ, ਘਰ ਨਹੀਂ ਲੰਘਦਾ। ਪੁੱਤ ਮੰਜੀ ਤੇ ਬਹਿੰਦਾ ਕੰਮ ਕਰਕੇ ਆ ਕੇ, ਪੁੱਤ ਗਲ ਚ ਲੈ ਲੈਂਦਾ ਸੀ, ਪੁੱਤ ਗੱਲਾਂ ਕਰਦਾ ਸੀ।
ਬਾਪੂ ਜੀ ਇੱਧਰ ਆ ਜਾਓ। ਸਵਾਲ ਪੁੱਛਣ ਦੇ ਲਈ ਤੁਹਾਨੂੰ ਮੈਂ ਇੱਥੇ ਮੈਂ ਬੁਲਾਇਆ ਵਾ ਕਿ ਸੰਗਤ ਨੂੰ ਆਪਣਾ ਦੁੱਖ ਦੱਸ ਦੇਣਾ।
ਨਹੀਂ ਭੈਣੋ,
ਮੈਂ ਵੇਖਿਆ ਕਿ ਬਾਪੂ ਜੀ ਪੁੱਤ ਦਾ ਦੁੱਖ ਬਹੁਤ ਵੱਡਾ ਹੁੰਦਾ।
ਹਾਂਜੀ।
ਹਾਂਜੀ, ਤੇ ਇੱਕ ਮਰਦ ਦੇ ਅੱਖ ਦੇ ਵਿੱਚ ਉਦੋਂ ਉਦੋਂ ਹੰਝੂ ਆਉਂਦਾ ਵਾ ਕਿ ਜਦੋਂ ਦੁੱਖ ਦੀ ਅੰਤ ਹੋ ਜਾਂਦਾ ਦੁੱਖ।
ਹਾਂਜੀ।
ਤੇ ਬਾਪੂ ਜੀ ਇਹ ਕਿਸ ਤਰ੍ਹਾਂ ਪਾਲਿਆ ਤੁਸੀਂ ਆਪਣਾ ਬੱਚਾ, ਕਿ ਦਿਹਾੜੀਆਂ ਕਰ ਕਰਕੇ ਆਪਣੇ ਬੱਚੇ ਪਾਲੇ?
ਇਹਨਾਂ ਜੀ ਜ਼ਿਮੀਂਦਾਰਾ ਕਰ ਕਰਕੇ ਪਾਲਿਆ, ਬੜਾ ਚਿਰ ਇਹਨੂੰ ਮੈਂ ਕੰਮ ਨਹੀਂ ਕਰਦਾ, ਐਡਾ ਲਾਡਲਾ ਰੱਖਿਆ ਸੀ। ਸ਼ਾਂਤੀ ਕੋਈ ਨਹੀਂ। ਹੁਣ ਥੋੜ੍ਹਾ ਚਿਰ ਹੋ ਗਿਆ, ਪੰਜ ਚਾਰ ਸਾਲ ਹੋ ਗਏ ਸੀ, ਲੱਗਾ ਸੀ ਕੰਮ ਕਰਨ, ਫਿਰ ਰੱਬ ਨੇ ਡੇਗਿਆ।
ਹਾਂਜੀ
ਇਹਨੂੰ ਆਂਦਾ ਦਿਹਾੜੀ ਕਰਨ ਨਾ ਜਾਈ, ਮੈਨੂੰ ਆਂਦਾ ਕੰਮ ਛੱਡ ਦੇ।
ਮੈਨੂੰ ਆਂਦਾ ਵੀ ਤੂੰ ਨਹੀਂ ਕੰਮ ਕਰਦਾ। ਹੁਣ ਤੁਹਾਡੇ ਹਾਲ ਕਾ ਕੋਠੀ ਜਾਈਦਾ, ਉਹ ਵਿਚਾਰੇ ਐਵੇਂ ਅਕਸੀ ਜ਼ਿਮੀਂਦਾਰ ਮਾੜਾ ਮੋੜ ਕਰਦੇ ਨੇ।
ਹਾਂਜੀ ਹਾਂਜੀ
ਉਹ ਕਹਿੰਦੇ ਤੇਰਾ ਪੁੱਤ ਨਹੀਂ ਹੈਗਾ, ਤੂੰ ਇੱਥੋਂ ਚੱਲ ਮਾੜਾ ਚੰਗਾ ਦੇ ਦਿੰਦੇ ਨੇ।
ਹਾਂਜੀ ਹਾਂਜੀ।
ਇਹੋ ਜਿਹੀਆਂ ਗੱਲਾਂ ਨੇ।
ਮੈਂ ਬੇਨਤੀ ਕਰਦਾ ਵਾਂ ਤੁਹਾਡੇ ਸਾਰਿਆਂ ਦੇ ਸਾਹਮਣੇ, ਬਾਪੂ ਜੀ ਦਾ ਦੁੱਖ ਸੁਣਿਆ, ਮਾਤਾ ਜੀ ਦਾ ਦੁੱਖ ਸੁਣਿਆ, ਤੇ ਇੱਕ ਪੁੱਤ ਚਲਾ ਗਿਆ, ਇੱਕ ਇੱਕ ਜਾਣੇ ਇੱਕ ਜੀ ਜਾਣ ਦੇ ਨਾਲ ਕਿੰਨਾ ਦੁੱਖ ਵੱਡਾ ਹੋਇਆ ਵੇਖੋ ਤੁਸੀਂ। ਇਹ ਤਿੰਨ ਬੱਚੇ ਆ, ਇਹ ਤਿੰਨੇ ਬੱਚਿਆਂ ਦੀ ਉਮਰ ਦਸ ਸਾਲ ਤੋਂ ਥੱਲੇ ਆ ਤੇ ਮਾਤਾ ਬਾਪੂ ਜੀ ਹੁਣਾਂ ਕੋ ਤੁਰਿਆ ਨਹੀਂ ਜਾਂਦਾ, ਕਿ ਭਾ ਬਜ਼ੁਰਗੀ ਅਵਸਥਾ ਕਰਕੇ ਤੁਰਿਆ ਨਹੀਂ ਜਾਂਦਾ। ਤੇ ਇਹਨਾਂ ਬੱਚਿਆਂ ਦੀ ਰੱਖਿਆ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਸੀਂ ਵੇਖੋਗੇ ਕਿ ਧੀ ਸਭ ਤੋਂ ਛੋਟੀ ਧੀ ਹੈ, ਫਿਰ ਪੁੱਤ ਵਾ, ਫਿਰ ਉਸ ਤੋਂ ਵੱਡੀ ਧੀ ਹੈ। ਤੁਸੀਂ ਸਾਰਾ ਕੁਝ ਕਰ ਸਕਦੇ ਜੇ। ਤੁਸੀਂ ਤੁਸੀਂ ਪਿਛਲੀਆਂ ਵੀਡੀਓਜ਼ ਦੇ ਵਿੱਚ ਜਿਹੜੀਆਂ ਜਿਹੜਾ ਦੁੱਖ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਂਦਾ, ਉਹਨਾਂ ਦੇ ਤੁਸੀਂ ਘਰ ਭਰਤੇ ਤੁਸੀਂ। ਪਰ ਮੈਂ ਚਾਹੁੰਦਾ ਵਾਂ ਕਿ ਇਸ ਇਸ ਦੁੱਖ ਨੂੰ ਆਪਣੇ ਉੱਤੇ ਦੁੱਖ ਲਾਇਓ, ਆਪਣੇ ਉੱਤੇ ਦੁੱਖ ਸਮਝਿਓ ਇਸ ਚੀਜ਼ ਨੂੰ ਕਿ ਇਹਨਾਂ ਬੱਚਿਆਂ ਦਾ ਸਮਝ ਲਓ ਕਿ ਇਹ Simran, ਸੁਖਰਾਜ ਤੇ Harman ਵਾ। ਉਹਨਾਂ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ Simran, ਸੁਖਰਾਜ ਤੇ Harman ਦੀ। ਪਰ ਇਹ ਆ ਕਿ ਇਹ ਉਹਨਾਂ ਵਰਗੇ ਹੀ ਬੱਚੇ ਆ। ਮੇਰਾ ਇੱਥੋਂ ਤਾਂ ਮੇਰਾ ਬੱਚਿਆਂ ਨਾਲ ਬਹੁਤ ਜ਼ਿਆਦਾ ਪਿਆਰ ਆ, ਤਾਂ ਕਰਕੇ ਮੈਂ ਇੱਥੋਂ ਸੱਠ ਸੱਤਰ ਕਿਲੋਮੀਟਰ ਦੂਰ, ਪੰਜਾਹ ਮੇਰੇ ਹਿਸਾਬ ਨਾਲ ਪੰਜਾਹ ਸੱਠ ਕਿਲੋਮੀਟਰ ਦੂਰ ਹੋਣਾ ਵਾ ਅੰਮ੍ਰਿਤਸਰ ਤੋਂ ਅਲਗੋਂ ਕੋਠੀ, ਉੱਥੋਂ ਵੀ ਸਾਈਡ ਤੇ ਦਸ ਬਾਰਾਂ ਕਿਲੋਮੀਟਰ ਦੂਰ ਪਿੰਡ ਵਾ। ਉਸ ਪਿੰਡ ਦੇ ਵਿੱਚ ਆ ਕੇ ਮੇਰਾ ਆਇਆ ਨਹੀਂ ਸੀ ਜਾਂਦਾ, ਰੁਝੇਵੇਂ ਇੰਨੇ ਜ਼ਿਆਦਾ ਸੀ, ਪਰ ਸੇਵਾ ਤੋਂ ਵੱਡਾ ਕੋਈ ਰੁਝੇਵਾਂ ਨਹੀਂ। ਇਸੇ ਕਰਕੇ ਤੁਹਾਡੇ ਸਾਰਿਆਂ ਸਾਹਮਣੇ ਹੱਥ ਬੰਨ੍ਹ ਕੇ ਬੇਨਤੀ ਆ ਕਿ ਮੈਨੂੰ ਕੁਝ ਦੱਸਣ ਦੀ ਲੋੜ ਨਹੀਂ ਪੈਣੀ। ਮਾਤਾ ਜੀ ਨੇ, ਬਾਪੂ ਜੀ ਨੇ ਜੋ ਵੀ ਦੱਸਿਆ ਤੁਹਾਡੇ ਸਾਹਮਣੇ ਕਿ ਇਹਨਾਂ ਬੱਚਿਆਂ ਦਾ, ਇਹਨਾਂ ਬਜ਼ੁਰਗਾਂ ਦਾ ਅਸੀਂ ਕੁਛ ਨਾ ਕੁਛ ਸੋਚੀਏ। ਅਸੀਂ ਸਾਰਾ ਕੁਛ ਸੋਚ ਸਕਦੇ ਹਾਂ, ਸਾਰਾ ਕੁਛ ਕਰ ਸਕਦੇ ਹਾਂ, ਸਾਰਿਆਂ ਸਾਰਿਆਂ ਕੋਲ ਸਮਰੱਥਾ ਹੈਗੀ ਹੈ ਤੇ ਕਰ ਵੀ ਸਕਦੇ ਹਾਂ। ਇਹਨਾਂ ਲਈ ਅੱਗੇ ਜ਼ਰੂਰ ਆਇਓ ਤੇ ਇਹਨਾਂ ਦਾ ਦੁੱਖ ਆਪਣੇ ਉੱਤੇ ਜਾਣ ਕੇ ਤੁਸੀਂ ਇਹਨਾਂ ਦੀ ਸੇਵਾ ਹੀ ਕਰ ਜੀਏ। ਇਹਨਾਂ ਦੇ ਬੱਚਿਆਂ ਛੋਟਿਆਂ ਦੇ ਮੂੰਹ ਵੱਲ ਅਸੀਂ ਸਾਰੇ ਜਾਣੇ ਜ਼ਰੂਰ ਵੇਖੀਏ। ਤੇ ਇਹ ਥੋੜ੍ਹੀ ਜਿਹੀ ਸੇਵਾ ਬਾਪੂ ਜੀ ਮੈਂ ਤੁਹਾਨੂੰ ਦੇ ਚੱਲਿਆ ਵਾਂ। ਇਹ ਮਾਤਾ ਜੀ ਹਜ਼ਾਰ ਕੁ ਰੁਪਈਆ ਜੀ ਹਜੇ ਰੱਖੋ, ਬਾਕੀ ਇਸ ਸੰਗਤ ਨੇ
ਪੁੱਤ ਮਹਾਰਾਜ ਨਾ ਤੁਹਾਨੂੰ ਇੰਨਾ ਕਿ ਬੱਚੇ ਉਹ ਦਵੇ, ਨਵੇਂ ਨਰੋਏ ਰਹੋ, ਤੁਹਾਨੂੰ ਭਾਗ ਲੱਗਣ, ਤੁਹਾਡੇ ਪੋਤੇ ਇਹਦੋਂ ਵੀ ਉੱਦੇ
ਮਤਲਬ ਅਸੀਂ ਤੇ ਇਹੋ ਅਰਦਾਸ ਕਰਨ ਆਏ ਹਾਂ, ਸਾਰੇ ਸੰਗਤ ਕੋ ਅਰਦਾਸ ਇਹੋ ਕਰਵਾਉਣ ਆਏ ਹਾਂ ਕਿ ਇਸ ਪਰਿਵਾਰ ਨੂੰ ਸੁੱਖ ਸ਼ਾਂਤੀ ਤੇ ਇਹਨਾਂ ਇਹਨਾਂ ਪਰਿਵਾਰ ਦੇ ਵਿੱਚ ਭਾਣਾ ਮੰਨਣ ਦਾ ਬਲ ਬਖਸ਼ਣ।
ਜੀਂਦੇ ਰਹੋ।
ਜਿਹੜੇ ਸਾਰੇ ਤੁਹਾਨੂੰ ਵੇਖ ਰਹੇ ਆ ਨਾ ਸਾਰੇ, ਇਹਨਾਂ ਕੋਲ ਇਹੋ ਅਰਦਾਸ ਕਰਾਉਣ ਆਏ ਆ ਕਿ ਇਸ ਪਰਿਵਾਰ ਨੂੰ ਅਸੀਸ ਬਖਸ਼ੋ, ਇਸ ਪਰਿਵਾਰ ਦਾ ਬਾਂਹ ਫੜੀਏ, ਇਸ ਬਾਂਹ ਦਾ ਭਾਵ ਕਿ ਇਸ ਪਰਿਵਾਰ ਦੀ ਅਰਦਾਸ ਕਰੀਏ ਆਪਾਂ।
ਮਹਾਰਾਜ ਤਾਂ ਮਹਾਰਾਜ ਤੁਹਾਨੂੰ ਪੁੱਤ
ਧੰਨ- ਧੰਨਵਾਦ, ਧੰਨਵਾਦ ਮਾਤਾ।
ਜਿੰਨੇ ਤੁਸੀਂ ਜੇ ਤੁਸੀਂ ਸਾਡੇ ਨਾਲ ਮਦਦ ਕਰਦੇ ਜੋ ਨਾ ਬੱਚੇ ਮੇਰੇ ਬੱਚੇ ਤੁਸੀਂ ਜੋ, ਮੈਂ ਕਿਹਾ ਬੱਚੇ ਤੁਹਾਡੇ ਆਸ ਤੁਹਾਡੇ ਆਸਰੇ ਜੀਊਂ।
ਨਹੀਂ ਮਾਤਾ, ਰੋਣਾ ਨਹੀਂ।
ਕੋਈ ਦੋ ਸਾਲ ਮੇਰੀ ਵੀ ਜ਼ਿੰਦਗੀ ਵਾਧੂ। ਇਹਨਾਂ ਬੱਚੇ ਬੱਚੇ ਰੋਂਦੇ ਜਦੋਂ ਸਕੂਲ ਨੂੰ ਜਾਂਦੇ ਆ, ਆਖ ਦਿੰਦੇ ਪੈਸੇ ਦੇ ਸਾਨੂੰ। ਮੈਂ ਨਹੀਂ ਪੁੱਤ ਕੀ ਕਰਾਂ, ਤੇ ਤੁਹਾਨੂੰ ਪਤਾ ਅੱਜ ਕੱਲ ਬੱਚਾ ਸਕੂਲ ਤੋਂ ਬਗੈਰ ਨਹੀਂ ਤੁਰਦਾ, ਬੱਚਾ ਪੈਸੇ ਤੋਂ ਬਿਨਾਂ।
ਆਪਾਂ ਚਲੇ ਜਾਣਾ ਹੁਣ।
ਪੁੱਤ ਕੀ ਸੇਵਾ ਤੇਰੀ ਕੀ ਪੁੱਤ?
ਨਹੀਂ ਮਾਤਾ, ਸੇਵਾ ਤੁਹਾਡੀ ਇਹੋ ਹੀ ਆ ਕਿ ਸਾਨੂੰ ਸੇ- ਸਾਨੂੰ ਤੁਹਾਡੀ ਸੇਵਾ ਕਰਨ ਦਾ ਮੌਕਾ ਮਿਲਿਆ।
ਤੂੰ ਮੇਰੇ ਬੱਚੇ, ਤੁਸੀਂ ਮੇਰੇ ਘਰ ਆਏ ਜੋ ਹੈਂ,
ਹਾਂਜੀ, ਨਹੀਂ ਮਾਤਾ, ਘਰ ਆਏ ਆ, ਤੁਹਾਡੇ ਬੱਚੇ ਆ ਤੇ ਬੱਚੇ।
ਮੇਰੇ ਬੱਚੇ ਵਰਗੇ ਜੋ ਬੱਚੇ ਹੋ, ਜਿਉਂਦੇ ਰਹੋ, ਮਹਾਰਾਜ ਤੁਹਾਡੀ ਵੱਡੀ ਵੱਡੀ ਉਮਰ ਕਰੇ।
ਹਾਂਜੀ, ਤੇ ਧੰਨਵਾਦ ਜੀ। ਇੱਥੇ ਇੱਥੇ ਇੱਥੋਂ ਮੈਨੂੰ ਦਿਓ ਇਜਾਜ਼ਤ। ਅਗਲੇ ਘਰ ਦੇ ਵਿੱਚ, ਅਗਲੀ ਵੀਡੀਓ ਦੇ ਵਿੱਚ ਅਗਲਾ ਦੁੱਖ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਤੇ ਆਸ ਕਰਦਾ ਵਾਂ ਕਿ ਤੁਹਾਨੂੰ ਇਸ ਵੀਡੀਓ ਦੇ ਵਿੱਚ ਕੁਝ ਅਸੀਸ ਤੁਸੀਂ ਸਾਰੇ ਜਾਣੇ ਬਖਸ਼ੀ ਹੋਊਗੀ, ਇਹਨਾਂ ਨੂੰ ਅਸੀਸ ਬਖਸ਼ਿਓ, ਇਸ ਸੰਸਥਾ ਨੂੰ ਅਸੀਸ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।